ਫੋਨ ਆਇਆ ਸੀ ਵੀ ਅਸੀਂ ਵੀ ਚਾਲੀ ਚਾਲੀ ਗੱਟੇ ਡੀਏਪੀ ਦੇ ਤੇ ਬੀਜ ਦੇ ਦੇ ਕੇ ਜਾਵਾਂਗੇ। ਤੇ ਧੰਨਵਾਦ ਅਸੀਂ ਅਲਕੜੇ ਪਿੰਡ ਦੇ ਨਗਰ ਦੀ ਪੰਚਾਇਤ ਦੇ ਨਗਰ ਨਿਵਾਸੀਆਂ ਦੇ, ਜਿਨ੍ਹਾਂ ਨੇ ਅੱਜ ਇੱਥੇ ਸੇਵਾ ਦੇ ਵਿੱਚ ਹਿੱਸਾ ਪਾਇਆ। ਤਿੰਨ ਸੌ ਏਕੜ ਜ਼ਮੀਨ ਆ ਜਿਹੜੀ, ਤਿੰਨ ਸੌ ਕਿੱਲਾ ਜਿਹੜੀ ਬਿਜਾਈ ਹੋਣੀ ਆ, ਔਰ ਉਹਦੇ ਵਾਸਤੇ ਇੰਨੇ ਹੀ ਗੱਟੇ ਬੀਜ ਦੇ ਚਾਹੀਦੇ, ਢਾਈ ਤੋਂ ਤਿੰਨ ਸੌ ਗੱਟਾ, ਔਰ ਇੰਨੇ ਹੀ ਗੱਟੇ ਡੀਏਪੀ ਦੇ ਚਾਹੀਦੇ। ਇਸ ਵੀਡੀਓ ਨੂੰ ਸ਼ੇਅਰ ਕਰਿਓ ਕਿਉਂਕਿ ਲੋੜ ਇਸ ਟਾਈਮ ਡੀਏਪੀ ਮਿਲ ਨਹੀਂ ਰਿਹਾ ਕਿਤੋਂ ਵੀ, ਪਰ ਜੇ ਕਿਸੇ ਭੈਣ ਭਰਾ ਕੋਲੇ ਡੀਏਪੀ ਦੀ ਹੈ ਪਹੁੰਚ, ਸਾਨੂੰ ਡੀਏਪੀ ਦਵਾ ਸਕਦੇ ਆ। ਅਸੀਂ ਸਾਡੇ ਕੋਲ ਡੋਨਰ ਹੈਗੇ ਆ, ਡੀਏਪੀ ਅਸੀਂ ਖਰੀਦ ਸਕਦੇ ਆ, ਪਰ ਡੀਏਪੀ ਮਿਲ ਜੇ। ਜਿੰਨੀ ਵੀ ਇਸ ਨਗਰ ਦੀ ਜ਼ਮੀਨ ਸੀਗੀ ਉਹਦੀ ਸਾਰੀ ਵਾਹ ਕੇ ਤਵੀਆਂ ਨਾਲ, ਹਲਾਂ ਨਾਲ ਹੁਣ ਸੁਹਾਗੇ ਵੱਜੀ ਜਾਂਦੇ ਆ। waheguru ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਨਵੀਂ ਗੱਟੀ ਰਾਜੋਕੇ ਪਿੰਡ, ਇੱਧਰ ਟਰੈਕਟਰ ਚੱਲੀ ਜਾਂਦੇ ਆ। ਵਹਾਈ ਲਗਭਗ ਸਾਰੀ ਹੋ ਚੁੱਕੀ ਆ। ਜਿੰਨੀ ਵੀ ਇਸ ਨਗਰ ਦੀ ਜ਼ਮੀਨ ਸੀਗੀ ਉਹਦੀ ਸਾਰੀ ਵਾਹ ਕੇ ਤਵੀਆਂ ਨਾਲ, ਹਲਾਂ ਨਾਲ ਹੁਣ ਸੁਹਾਗੇ ਵੱਜੀ ਜਾਂਦੇ ਆ। ਇਹ ਸੁਹਾਗਾ ਵੱਜਣ ਤੋਂ ਬਾਅਦ ਇਹ ਜ਼ਮੀਨ ਤਿਆਰ ਹੋ ਗਈ ਆ ਬਿਜਾਈ ਵਾਸਤੇ। ਕੁਛ ਖੇਤ ਆ ਜਿੱਥੇ ਸੁਪਰ ਸੀਡਰ ਨਾਲ ਬੀਜੀ ਜਾਣੀ ਆ ਤੇ ਕੁਛ ਖੇਤ ਆ ਜਿੱਥੇ ਡਰਿਲ ਨਾਲ ਬੀਜੀ ਜਾਣੀ ਮਸ਼ੀਨਾਂ ਦੇ ਨਾਲ ਕਣਕ। ਤੇ ਸਾਨੂੰ ਜ਼ਰੂਰਤ ਸੀਗੀ ਇੱਥੇ ਹੁਣ ਬੀਜ ਦੀ ਤੇ ਨਾਲ ਡੀਏਪੀ ਦੀ, ਯੂਰੀਏ ਦੀ। ਤੇ ਵੀਰਾਂ ਨੇ ਸਾਡੀ ਅਲਕੜੇ ਵਾਲੇ ਬਾਈ ਸਾਡੇ ਸਾਰੇ ਪਹੁੰਚੇ ਹੋਏ ਆ, ਸਾਡੇ ਸਾਥੀ, ਅੱਗੇ ਆ ਜਾਓ ਆਪਣੇ। ਇਹਨਾਂ ਦਾ ਸਾਨੂੰ ਫੋਨ ਆਇਆ ਸੀ ਵੀ ਅਸੀਂ ਵੀ ਚਾਲੀ ਚਾਲੀ ਗੱਟੇ ਡੀਏਪੀ ਦੇ ਤੇ ਬੀਜ ਦੇ ਦੇ ਕੇ ਜਾਵਾਂਗੇ। ਕਿੰਨੇ ਕਿੰਨੇ ਗੱਟੇ ਲਿਆਂਦੇ ਜੀ?
ਇਹ ਬਿਆਲੀ ਡੀਏਪੀ ਦੀ ਆਈ, ਸੰਤਾਲੀ ਗੱਟੇ ਕਣਕ ਦੀ, ਦੋ ਸੌ ਬਾਈ ਦੀ।
ਦੋ ਸੌ ਬਾਈ ਕਣਕ ਆ ਜੀ, ਉਹਦੇ ਸੰਤਾਲੀ ਗੱਟੇ ਆ ਤੇ ਬਿਆਲੀ ਗੱਟੇ ਡੀਏਪੀ ਦੇ ਆ। ਤੇ ਹਾਲਾਂਕਿ ਇੱਥੇ ਢਾਈ ਤੋਂ ਤਿੰਨ ਸੌ ਏਕੜ ਜ਼ਮੀਨ ਆ ਜਿਹੜੀ, ਤਿੰਨ ਸੌ ਕਿੱਲਾ ਜਿਹੜੀ ਬਿਜਾਈ ਹੋਣੀ ਆ, ਔਰ ਉਹਦੇ ਵਾਸਤੇ ਇੰਨੇ ਹੀ ਗੱਟੇ ਬੀਜ ਦੇ ਚਾਹੀਦੇ, ਢਾਈ ਤੋਂ ਤਿੰਨ ਸੌ ਗੱਟਾ, ਔਰ ਇੰਨੇ ਹੀ ਗੱਟੇ ਡੀਏਪੀ ਦੇ ਚਾਹੀਦੇ ਆ। ਤੇ ਧੰਨਵਾਦ ਅਸੀਂ ਅਲਕੜੇ ਪਿੰਡ ਦੇ ਨਗਰ ਦੀ ਪੰਚਾਇਤ ਦੇ ਨਗਰ ਨਿਵਾਸੀਆਂ ਦੇ, ਜਿਨ੍ਹਾਂ ਨੇ ਅੱਜ ਇੱਥੇ ਸੇਵਾ ਦੇ ਵਿੱਚ ਹਿੱਸਾ ਪਾਇਆ, ਕਿਉਂਕਿ ਸਾਡੇ ਟੀਮ ਮੈਂਬਰ ਨੇ ਸਾਡੇ ਨਾਲ ਜੁੜੇ ਹੋਏ ਨੇ। ਮਨੁੱਖਤਾ ਦੀ ਸੇਵਾ ਪਰਿਵਾਰ ਦਾ ਅਹਿਮ ਅੰਗ ਆ। ਅਲਕੜੇ ਪਿੰਡ ਤੋਂ ਹਰ ਕੈਂਪ ਤੇ ਟੀਮ ਇਹਨਾਂ ਦੀ ਆਉਂਦੀ ਆ, ਗੁਰੂ ਕੇ ਲੰਗਰਾਂ ਦੀ ਸੇਵਾ ਆ ਕੇ ਉੱਥੇ ਪ੍ਰਸ਼ਾਦੇ ਦੀ, ਛਬੀਲਾਂ ਦੀ ਸੇਵਾ ਇਹ ਨਗਰ ਕਰਦਾ ਹਮੇਸ਼ਾ ਹੀ। ਤੇ ਅੱਜ ਜਿਹੜੀ ਸਾਨੂੰ ਇਹ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਨਵੀਂ ਗੱਟੀ ਰਾਜੋਕੇ ਪਿੰਡ ਦੀ ਸੇਵਾ ਸਾਨੂੰ ਮਿਲੀ ਸੀ, ਜਿਹੜੇ ਹੜ੍ਹਾਂ ਤੋਂ ਪੀੜਤ ਇਲਾਕੇ ਜਿੱਥੇ ਫਸਲਾਂ ਬਰਬਾਦ ਹੋ ਗਈਆਂ ਸੀ, ਖੜਾ ਝੋਨਾ ਗਲ ਗਿਆ ਔਰ ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ। ਬਹੁਤ ਸਾਰੀ ਕਿਸਾਨਾਂ ਦਾ ਜਿੱਥੇ ਨੁਕਸਾਨ ਹੋਇਆ, ਉੱਥੇ ਗਰੀਬ ਲੋਕਾਂ ਦਾ ਵੀ ਬਹੁਤ ਸਾਰਾ ਨੁਕਸਾਨ ਹੋਇਆ, ਘਰ ਟੁੱਟ ਗਏ। ਪਰ ਸਾਡੀ ਡਿਊਟੀ ਬਾਬਾ ਜੀ ਨੇ ਜਿੰਨੀ ਕੁ ਲਾਈ, ਅਸੀਂ ਇਹ ਨਗਰ ਦੇ ਵਿੱਚ ਆ ਕੇ ਇਹਨਾਂ ਤੋਂ ਸੇਵਾ ਮੰਗੀ ਸੀ ਤੇ ਨਗਰ ਦੀ ਪੰਚਾਇਤ ਨੇ, ਪਿੰਡ ਨੇ, ਸਾਰੇ ਨੇ ਸਾਡਾ ਸਾਥ ਦਿੱਤਾ। ਤੇ ਅੱਜ ਅਸੀਂ ਇੱਥੇ ਦਸ ਟਰੈਕਟਰ ਚੱਲਦੇ ਆ, ਤਿੰਨ ਟਰੈਕਟਰ ਨਗਰ ਦੇ ਆ, ਸੱਤ ਟਰੈਕਟਰ ਅਸੀਂ ਉੱਥੋਂ ਲੈ ਕੇ ਆਏ ਸੀਗੇ। ਤੇ ਅੱਜ ਇੱਥੇ ਜਿਵੇਂ ਬਿਜਾਈ ਦੀ ਸੇਵਾ ਸ਼ੁਰੂ ਹੋਣੀ ਆ ਤਾਂ ਬੀਜ ਦੀ ਲੋੜ ਸੀ, ਤੇ ਫਿਰ ਤੋਂ ਧੰਨਵਾਦ ਕਰਦੇ ਹਾਂ ਅਲਕੜੇ ਪਿੰਡ ਵਾਲੇ ਬਾਈਆਂ ਦਾ। ਤੇ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ, ਇਸ ਵੀਡੀਓ ਨੂੰ ਸ਼ੇਅਰ ਕਰਿਓ, ਕਿਉਂਕਿ ਲੋੜ ਹੈ ਇਸ ਟਾਈਮ ਡੀਏਪੀ ਮਿਲ ਨਹੀਂ ਰਿਹਾ ਕਿਤੋਂ ਵੀ। ਔਰ ਦੂਸਰਾ ਕਿਹੜਾ ਕਹਿੰਦੇ ਤੁਸੀਂ?
T L C.
T L C ਆ ਜਿਹੜਾ, ਉਹ ਮਿਲ ਰਿਹਾ ਵਾ, ਪਰ ਜੇ ਕਿਸੇ ਭੈਣ ਭਰਾ ਕੋਲੇ ਡੀਏਪੀ ਦੀ ਹੈ ਪਹੁੰਚ, ਸਾਨੂੰ ਡੀਏਪੀ ਦਵਾ ਸਕਦੇ ਆ। ਅਸੀਂ ਸਾਡੇ ਕੋਲ ਡੋਨਰ ਹੈਗੇ ਆ, ਡੀਏਪੀ ਅਸੀਂ ਖਰੀਦ ਸਕਦੇ ਆ, ਪਰ ਡੀਏਪੀ ਮਿਲ ਜਾਵੇ, ਮਿਲ ਨਹੀਂ ਰਿਹਾ ਕਿਤੋਂ ਵੀ। ਅਸੀਂ ਵੀ ਚਾਰ ਪੰਜ ਦਿਨਾਂ ਤੋਂ ਲੱਗੇ ਹੋਏ ਟਰਾਈ ਕਰਨ, ਤੇ waheguru ਕਿਰਪਾ ਕਰਨ ਇੱਥੇ ਜਿਹੜੇ ਕਾਰਜ ਤੇ ਅਸੀਂ ਆਏ ਆ, ਇਹ ਜ਼ਮੀਨ ਵਾਹ ਕੇ ਬੀਜ ਕੇ ਚੰਗੇ ਤਰੀਕੇ ਨਾਲ ਕਾਰਜ ਨੂੰ ਅਸੀਂ ਨੇਪਰੇ ਚਾੜ੍ਹ ਸਕੀਏ। ਸੱਚੇ ਪਾਤਸ਼ਾਹ ਸਾਨੂੰ ਹਿੰਮਤ ਬਖਸ਼ਣ। ਸਾਡੇ ਨਾਲ ਗੁਰਧਿਆਨ ਸਿੰਘ ਵੀਰ ਆ ਸਾਡਾ, ਉਹ ਵੀ ਲੱਗੇ ਹੋਏ ਨੇ ਡਿਊਟੀਆਂ ਤੇ। ਭਗਤ ਪੂਰਨ ਸਿੰਘ ਸੇਵਾ society ਸ਼ਕੂਰ ਤੋਂ, ਉਹਨਾਂ ਨੇ ਵੀ ਸਾਡੇ ਨਾਲ ਪਹਿਲੇ ਦਿਨ ਤੋਂ ਆਪਣਾ ਸਹਿਯੋਗ, ਆਪਣਾ ਯੋਗਦਾਨ ਪਾਇਆ। ਅੱਗੋਂ ਵੀ ਅਸੀਂ ਆਪਣੀ ਇਹ ਡਿਊਟੀ ਨਿਭਾਉਂਦੇ ਰਹੀਏ। ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਅਸੀਸਾਂ। Waheguru ਜੀ ਕਾ ਖਾਲਸਾ, waheguru. ਬਹੁਤ ਬਹੁਤ ਧੰਨਵਾਦ।